ਉਹਨਾਂ ਦੀ ਬਕਾਇਦਾ ਤੌਰ ਤੇ ਤਲਾਸ਼ੀ ਲਈ ਜਾਂਦੀ, ਭਾਵੇਂ ਉਹ ਨਿੱਜੀ ਵਾਹਨ ਤੇ ਹੋਣ, ਭਾਵੇਂ ਉਹ ਬੱਸ ਟਰੱਕ ਤੇ ਹੋਣ, ਟਰੱਕਾਂ ਵਗੈਰਾ ਦੀ ਵੀ ਤਲਾਸ਼ੀ ਹੁੰਦੀ ਹੈ। ਔਰ ਵੱਡੀ ਮਾਤਰਾ 'ਚ ਉੱਥੇ ਜਿਹੜੇ ਲੋਕ ਫੜੇ ਜਾਂਦੇ ਆ ਜਿਨ੍ਹਾਂ ਕੋਲ ਥੋੜ੍ਹੀ ਬਹੁਤੀ ਅਫੀਮ ਜਾਂ ਪੋਸਤ ਵਗੈਰਾ ਹੁੰਦਾ। ਪੰਜਾਬ ਦੇ ਬਹੁਤ ਸਾਰੇ ਬੰਦੇ ਜਿਹੜੇ ਹੈਗੇ ਆ ਰਾਜਸਥਾਨ ਦੇ ਵਿੱਚ ਜ਼ਮੀਨ ਵੀ ਜਿਹੜੀ ਠੇਕੇ ਤੇ ਖੇਤੀ ਕਾਸ਼ਤ ਵਗੈਰਾ ਵੀ ਲੈਂਦੇ ਹੈਗੇ ਆ। ਬਹੁਤ ਸਾਰੇ ਬੰਦੇ ਇਸ ਤਰ੍ਹਾਂ ਦੇ ਵੀ ਜਿਹਨਾਂ ਦੀ ਉੱਧਰ ਜ਼ਮੀਨ ਹੈਗੀ ਆ, ਉਹ ਠੇਕੇ ਦੇ ਵਗੈਰਾ ਤੇ ਦੇ ਕੇ ਆਉਂਦੇ ਤੇ ਆਪ ਇੱਥੇ ਰਹਿੰਦੇ ਆ। ਤੇ ਜਿਹੜੇ ਕੋਈ ਖਾਣ ਪੀਣ ਦੇ ਆਦੀ ਹੈਗੇ ਆ, ਅਫੀਮ ਆ, ਪੋਸਤ ਆ, ਉਹ ਅਕਸਰ ਉੱਧਰੋਂ ਆਉਂਦਾ ਰਹਿੰਦਾ ਹੈਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਦੋ ਵਿਅਕਤੀਆਂ ਨੂੰ ਰਾਜਸਥਾਨ ਪੁਲਿਸ ਨੇ 1 ਕਿਲੋ 400 ਗ੍ਰਾਮ ਅਫੀਮ ਦੇ ਨਾਲ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਇਸ ਤਰ੍ਹਾਂ ਦੀ ਗ੍ਰਿਫਤਾਰੀ ਕੋਈ ਪਹਿਲੀ ਗ੍ਰਿਫਤਾਰੀ ਨਹੀਂ ਹੈ। Faridkot ਜ਼ਿਲ੍ਹੇ ਦੇ ਪਹਿਲਾਂ ਵੀ ਕਈ ਲੋਕ ਅਫੀਮ ਜਾਂ ਪੋਸਤ ਦੇ ਸਮੇਤ ਰਾਜਸਥਾਨ ਦੇ ਵਿੱਚ ਗ੍ਰਿਫਤਾਰ ਹੋ ਚੁੱਕੇ ਆ, ਕਿਉਂਕਿ ਰਾਜਸਥਾਨ ਦੇ ਵਿੱਚ ਅਫੀਮ ਤੇ ਪੋਸਤ ਦੇ ਠੇਕੇ ਆ ਤੇ ਉੱਥੋਂ ਇਹ ਦੋਨੇ ਚੀਜ਼ਾਂ ਆਮ ਮਿਲ ਜਾਂਦੀਆਂ। ਤੇ Faridkot ਦੇ ਲੋਕ, ਖਾਸ ਕਰਕੇ ਮਾਲਵੇ ਦੇ ਲੋਕ, ਰਾਜਸਥਾਨ ਦੇ ਨਾਲ ਹੱਦ ਲੱਗਦੀ ਹੋਣ ਕਰਕੇ, ਨੇੜੇ ਹੋਣ ਕਰਕੇ ਅਕਸਰ ਇਸ ਤਰ੍ਹਾਂ ਦੇ ਨਸ਼ੇ ਖਰੀਦ ਕੇ ਲਿਆਉਂਦੇ ਫਸ ਜਾਂਦੇ ਆ, ਕਿਉਂਕਿ ਰਾਜਸਥਾਨ ਪੁਲਿਸ ਨੇ ਪੰਜਾਬ ਦੇ ਨਾਲ ਜਿੰਨੇ ਵੀ ਬਾਰਡਰ ਲੱਗਦੇ ਆ ਉਹਨਾਂ ਤੇ ਨਾਕੇ ਲਾਏ ਹੋਏ ਆ ਤੇ ਸਾਰਿਆਂ ਦੀ ਤਲਾਸ਼ੀ ਲਈ ਜਾਂਦੀ ਆ। Faridkot ਜ਼ਿਲ੍ਹੇ ਦੇ ਜਿਹੜੇ ਦੋ ਤਾਜ਼ਾ ਨਵੇਂ ਗ੍ਰਿਫਤਾਰ ਕੀਤੇ ਗਏ ਆ, ਉਹਨਾਂ ਵਿੱਚ ਇੱਕ ਮੱਲੇ ਵਾਲੇ ਪਿੰਡ ਦਾ ਤਰਲੋਚਨ ਸਿੰਘ ਤੇ ਦੂਜਾ ਮਹਿਮੂਆਣੇ ਦਾ ਗੁਰਨਿਵਾਜ ਸਿੰਘ ਆ, ਜਿਨ੍ਹਾਂ ਨੂੰ ਇੱਕ ਕਾਰ ਤੇ 1 ਕਿਲੋ 400 ਗ੍ਰਾਮ ਅਫੀਮ ਸਮੇਤ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ ਹੈ। ਰਾਜਸਥਾਨ ਦੇ ਕਿੱਥੋਂ ਦੀ ਹੈ ਇਹ ਘਟਨਾ ਤੇ ਕਿਵੇਂ ਹੋਈ ਇਹ ਸਾਰੀ ਵਾਰਦਾਤ, ਆਓ ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸ ਤੋਂ।
ਜਿਹੜਾ ਭਨਾਵ ਪੁਲਿਸ ਸਟੇਸ਼ਨ ਹੈਗਾ ਕੇਕੜੀ ਜ਼ਿਲ੍ਹੇ ਰਾਜਸਥਾਨ ਦੇ ਵਿੱਚ, ਉੱਥੇ ਬਰੀਜ਼ਾ ਗੱਡੀ ਦੇ ਦੋ ਬੰਦੇ ਅਰੈਸਟ ਕੀਤੇ ਗਏ ਆ, ਜਿਹਦਾ ਨਾਂ ਇੱਕ ਦਾ ਨਾਂ ਤਰਲੋਚਨ ਸਿੰਘ ਅਤੇ ਇੱਕ ਦਾ ਨਾਂ ਗੁਰਨਿਵਾਜ ਸਿੰਘ। ਤਰਲੋਚਨ ਸਿੰਘ ਮੱਲੇਵਾਲ ਦੇ ਰਹਿਣ ਵਾਲਾ ਤੇ ਗੁਰਨਿਵਾਜ ਸਿੰਘ ਮਹਿਮੂਆਣਾ ਦੇ ਰਹਿਣ ਵਾਲਾ। ਔਰ ਪੁਲਿਸ ਨੇ ਕਲੇਮ ਕੀਤਾ ਕਿ ਇਹਨਾਂ ਕੋਲੋਂ 1 ਕਿਲੋ 400 ਗ੍ਰਾਮ ਅਫੀਮ ਬਰਾਮਦ ਹੋਈ ਹੈ। ਪੁਲਿਸ ਨੇ ਜਿਹੜੀ ਅਫੀਮ ਤੇ ਗੱਡੀ ਤੇ ਇਹਨਾਂ ਦੋ ਵਿਅਕਤੀਆਂ ਨੂੰ ਕਬਜ਼ੇ 'ਚ ਲੈ ਲਿਆ ਹੈਗਾ ਔਰ ਇਹਨਾਂ ਦੇ ਖਿਲਾਫ 18/85 ਐਨਡੀਪੀਐਸ ਐਕਟ ਦਾ ਪਰਚਾ ਦਰਜ ਕਰਕੇ ਇਹਨੂੰ ਜਿਹੜਾ ਹੈਗਾ ਉੱਥੇ ਕੇਕੜੀ ਜ਼ਿਲ੍ਹਾ ਦਾ ਜਿਹੜੀ ਜੇਲ੍ਹ ਹੈਗੀ ਹੈ ਉਹ 'ਚ ਨਜ਼ਰਬੰਦ ਕਰਤਾ ਹੈਗਾ। ਇਹਨਾਂ ਦੇ ਕੋਲ ਕੋਈ ਲਾਇਸੈਂਸ ਵਗੈਰਾ ਹੈ ਨਹੀਂ ਸੀ ਤੇ ਰਾਜਸਥਾਨ ਦੇ ਵਿੱਚ ਕਿਲੋ 400 ਗ੍ਰਾਮ ਅਫੀਮ ਲੈ ਕੇ ਜਿਹੜੀ ਹੈਗੀ ਹੈ ਜਾ ਰਹੇ ਸੀ ਔਰ ਪੁਲਿਸ ਨੂੰ ਇਸ ਬਾਰੇ ਕੋਈ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ, ਉਸ ਤੋਂ ਬਾਅਦ ਕਾਰਵਾਈ ਹੋਈ ਹੈ।
Faridkot ਦੇ ਹਿੱਸਾ ਲੱਗਦਾ ਮਾਲਵੇ ਦਾ, ਪੰਜਾਬ ਦਾ, ਉੱਥੋਂ ਅਕਸਰ ਹੀ ਜਾਂਦੇ ਰਹਿੰਦੇ ਅਫੀਮ ਲੈਣ।
ਗੰਗਾਨਗਰ ਹਨੂਮਾਨਗੜ੍ਹ ਜਿਹੜੇ ਬਾਰਡਰ ਆ ਜਿਹੜੇ ਇਹ ਪੰਜਾਬ ਦੇ ਨਾਲ ਲੱਗਦੇ ਹੈਗੇ ਆ। ਇਸ ਤੋਂ ਇਲਾਵਾ ਪੰਜਾਬ ਦੇ ਬਹੁਤ ਸਾਰੇ ਬੰਦੇ ਜਿਹੜੇ ਹੈਗੇ ਆ ਰਾਜਸਥਾਨ ਦੇ ਵਿੱਚ ਜ਼ਮੀਨ ਵੀ ਜਿਹੜੀ ਠੇਕੇ ਤੇ ਖੇਤੀ ਕਾਸ਼ਤ ਵਗੈਰਾ ਵੀ ਲੈਂਦੇ ਹੈਗੇ ਆ। ਬਹੁਤ ਸਾਰੇ ਬੰਦੇ ਇਸ ਤਰ੍ਹਾਂ ਦੇ ਵੀ ਜਿਹਨਾਂ ਦੀ ਉੱਧਰ ਜ਼ਮੀਨ ਹੈਗੀ ਆ, ਉਹ ਠੇਕੇ ਦੇ ਵਗੈਰਾ ਤੇ ਦੇ ਕੇ ਆਉਂਦੇ ਤੇ ਆਪ ਇੱਥੇ ਰਹਿੰਦੇ ਆ। ਤੇ ਜਿਹੜੇ ਕੋਈ ਖਾਣ ਪੀਣ ਦੇ ਆਦੀ ਹੈਗੇ ਆ, ਅਫੀਮ ਆ, ਪੋਸਤ ਆ, ਉਹ ਅਕਸਰ ਉੱਧਰੋਂ ਆਉਂਦਾ ਰਹਿੰਦਾ ਹੈਗਾ। ਉਸੇ ਤਹਿਤ ਜਿਹੜਾ ਹੈਗਾ ਇਹ ਫੜੇ ਗਏ ਹੈਗੇ ਆ। ਜਿਹੜੇ ਵੀ ਪੰਜਾਬੀ ਉੱਧਰੋਂ ਪੰਜਾਬ 'ਚ ਇੰਟਰ ਕਰਦੇ ਆ, ਉਹਨਾਂ ਦੀ ਬਕਾਇਦਾ ਤੌਰ ਤੇ ਤਲਾਸ਼ੀ ਲਈ ਜਾਂਦੀ, ਭਾਵੇਂ ਉਹ ਨਿੱਜੀ ਵਾਹਨ ਤੇ ਹੋਣ, ਭਾਵੇਂ ਉਹ ਬੱਸ ਟਰੱਕ ਤੇ ਹੋਣ, ਟਰੱਕਾਂ ਵਗੈਰਾ ਦੀ ਵੀ ਤਲਾਸ਼ੀ ਹੁੰਦੀ ਹੈ ਔਰ ਵੱਡੀ ਮਾਤਰਾ 'ਚ ਉੱਥੇ ਜਿਹੜੇ ਲੋਕ ਫੜੇ ਜਾਂਦੇ ਆ ਜਿਨ੍ਹਾਂ ਕੋਲ ਥੋੜ੍ਹੀ ਬਹੁਤੀ ਅਫੀਮ ਜਾਂ ਪੋਸਤ ਵਗੈਰਾ ਹੁੰਦਾ ਹੈ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।